ਮਨਜੀਤ ਨੇ ਆ ਜਾਣਾ ਅੱਜ ਕਿ ਰਾਤ ਰਹਿਣਾ ਉਹਨੇ?
ਪਤਾ ਨਹੀਂ ਮੇਰੀ ਕਿਹੜੀ ਸਲਾਹ ਨਾਲ ਗਈ ਆ, ਆ ਜਾਣਾ ਵਾ ਕਿ ਨਹੀਂ ਆ ਜਾਣਾ। ਦਿਨ ਤੇ ਡੁੱਬ ਗਿਆ ਵਾ ਤੇ ਆ, ਕੀ ਪਤਾ ਆਉਣਾ ਕਿ ਨਹੀਂ ਆਉਣਾ ਉਹਨੇ।
ਮੈਂ ਨਾ ਉਹਦੇ ਹੁੰਦਿਆਂ ਤੇ ਗੱਲ ਨਹੀਂ ਹੁੰਦੀ। ਇੱਕ ਮੈਂ ਤੇਰੇ ਨਾਲ ਗੱਲ ਕਰਨ ਲੱਗਾ ਵਾਂ।
ਹਾਂਜੀ। ਕਰੋ।
ਰੁਪਈਆ ਵੀਹ ਹਜ਼ਾਰ ਰੱਖਿਆ ਮੈਂ ਵੱਖੀ ਤੇ, ਤੇ ਉਹ ਮੇਰਾ ਇਰਾਦਾ ਵਾ ਸਿੰਮੋ ਦੇ ਨਾਂ ਕਰਾ ਦਈਏ, ਕੁੜੀ ਦੇ ਕੰਮ ਆਊਗਾ।
ਉਹਨੂੰ ਪਤਾ ਲੱਗ ਗਿਆ ਨਾ ਤੇ ਉਹਨੇ ਕਪੱਤ ਬੜਾ ਪਾਉਣਾ।
ਪੱਤ ਪਾਉਣ ਨੂੰ ਅਸੀਂ ਉਹਦੇ ਕੋਲ ਕਿਹੜੇ ਮੰਗ ਕੇ ਲੈਣੇ ਆ, ਠੀਕ ਆ? ਇਹ ਮੈਂ ਪੈਸੇ ਜੋੜੇ ਆਪਣੇ ਦੁੱਧ ਦੇ, ਉਹ ਉਹਨੂੰ ਨਹੀਂ ਇਹ ਗੱਲ ਦਾ ਪਤਾ ਤੇ ਨਾ ਦੱਸੀ। ਉਹ ਕੁੜੀ ਦੇ ਕੰਮ ਆਉਣਗੇ ਪੈਸੇ, ਜੇ ਹੋਏ ਹੋਣਗੇ ਉਹਨਾਂ ਦੀ ਬਾਂਹ ਭਲਕੇ ਕਿੰਨੇ ਫੜਨੀ ਆ, ਠੀਕ ਵਾ? ਜਿਹੜੀ ਇਹ ਹੁਣੇ ਇਦਾਂ ਦੀਆਂ ਕਰਦੀ ਆ ਨਾ ਉਹਨਾਂ ਬਰੋਸ਼ਾ, ਇਹਨੇ ਕਦੀ ਨਹੀਂ ਉਹਨਾਂ ਦੀ ਬਾਂਹ ਫੜਨੀ।
ਬਾਂਹ ਤੇ ਸਾਡੇ ਤੋਂ ਬਗੈਰ ਨਹੀਂ ਕੀ ਵਿਚਾਰੀ ਦੀ ਕਿਸੇ ਨੇ ਫੜਨੀ। ਜੇ ਤੁਸੀਂ ਆਂਦੇ ਹੀ ਹੋ ਨਾ ਤੇ ਕਰਾ ਹੀ ਦਓ। ਜਦੋਂ ਗਈ ਆ ਚੱਲ ਮਗਰੋਂ ਮਗਰੋਂ ਕਰਾ ਦਿਓ ਉਹਦੇ।
ਆਹੋ, ਮਗਰੋਂ ਮੈਂ ਕੋਈ ਗੱਲ ਨਹੀਂ, ਕੱਲ ਨੂੰ ਜਾ ਕੇ ਨਾ ਤੇ ਮੈਂ ਕਰਾਉਂਗਾ। ਉਹਨੂੰ ਕੀ ਪਤਾ ਲੱਗਣਾ ਕਿੱਧਰ ਗਿਆ ਤੇ ਕਿੱਧਰ ਨਹੀਂ। ਉਹ ਮੈਂ ਆਖੂੰਗਾ ਜਰਾ ਕਿ ਮੈਂ ਹਰਚੋਵਾਲ ਨੂੰ ਚੱਲਿਆ, ਹੋਰ ਕੀ ਆ।
ਨਹੀਂ, ਉਹਨੂੰ ਦੱਸਣਾ ਹੀ ਨਹੀਂਗਾ, ਉਹਦੇ ਆਉਂਦਿਆਂ ਤੱਕ ਨਾ ਕਰਾ ਹੀ ਦਿਓ ਤੁਸੀਂ, ਉਹਨੂੰ ਪਤਾ ਹੀ ਨਾ ਲੱਗੇ ਜਿਹੜਾ।
ਇਦਾਂ ਹੀ ਕਰਦੇ ਆ। ਤੇ ਇਹ ਪਤਾ ਕੀ ਆ, ਨਿਆਣਿਆਂ ਦੇ ਕੰਮ ਆਉਣਗੇ, ਉਹਨੂੰ ਹੁਣ ਵਕਤ ਤੋਂ ਉਹਦਾ ਕੱਢਣਾ ਹੀ ਆ ਕਿਸ ਤਰ੍ਹਾਂ।
ਆਹੋ। ਨਹੀਂ, ਉਹ ਤੇ ਅਸੀਂ ਹੁਣ ਤੈਨੂੰ ਪਤਾ ਮਾਂ ਪਿਓ ਨੂੰ ਹੁੰਦਾ ਦੁੱਖ ਜ਼ਿਆਦਾ, ਹੋਰ ਕਿਸੇ ਨੂੰ ਉਹਦਾ ਦੁੱਖ ਵਿਚਾਰੀ ਦਾ ਕੀ, ਕਿਸੇ ਨੂੰ ਕੀ ਹੋਣਾ ਵਾ, ਸਾਨੂੰ ਹੀ ਦੁੱਖ ਹੋਣਾ ਵਾ ਜੋ ਵੀ ਹੋਣਾ ਵਾ ਉਹਦਾ।
ਆਹੋ, ਤੇ ਉਹਨਾਂ ਕੋਈ ਗੱਲ ਹੀ ਨਾ ਕਰੋ, ਉਹਨੂੰ ਦੱਸੋ ਹੀ ਨਾ ਵੀ ਹੈਗੇ ਚਾਹੇ ਨਹੀਂ ਹੈਗੇ, ਚਾਹੇ ਅਸੀਂ ਕਰਾਉਣੇ ਚਾਹੇ ਨਹੀਂ ਕਰਾਉਣੇ। ਚੁੱਪ ਕਰਕੇ ਤੇ ਅਰਮਾਨ ਨਾਲ ਕਰਾਓ ਤੇ ਕਾਪੀ ਤੇਰੇ ਹੱਥ ਫੜਾ ਦੇਣਾ, ਕਿਤੇ ਸਾਂਭ ਕੇ ਰੱਖ ਛੱਡੀ।
ਕਾਪੀ ਤੇ ਮੈਂ ਸਾਂਭ ਲੂੰਗੀ, ਕੋਈ ਨਹੀਂ, ਨਾ ਮੈਂ ਦੀਪ ਨਾਲ ਵੀ ਗੱਲ ਕਰ ਲੂੰਗੀ। ਹਾਂ ਚਲੋ ਠੀਕ ਆ, ਕਰ ਲਓ ਪੱਠਿਆਂ ਦਾ ਕੰਮ।
ਆਹੋ ਚਲੋ।
ਦੀਪ ਫੋਨ ਵੇਖਣ ਡਈ ਆ?
ਹਾਂਜੀ ਮੰਮੀ, ਵੇਖਣ ਹੀ ਡਈ ਹਾਂ ਵੇ ਮੇਰੀ ਸਹੇਲੀ ਨੂੰ ਚੂੜੀਆਂ ਪੈਣ ਡਈਆਂ। ਮੈਂ ਵੇਖਣ ਡਈ ਹਾਂ, ਮੈਂ ਵੇਖ ਕਿੰਨਾ ਰਿਵਾਜ ਬਦਲ ਗਿਆ ਈ ਹੁਣ। ਪਹਿਲਾਂ ਤਾਂ ਸਿੰਪਲ ਹੀ।
ਆਹੋ, ਬਹੁਤਾ ਪਿੱਛੇ ਸਮੇਂ ਹੋਰ ਹੀ, ਹੁਣ ਹੋਰ ਹੋ ਗਏ ਆ, ਹੋਰ ਦੇ ਹੋਰ ਕਈ ਬਦਲਦੇ ਜਾਂਦੇ ਆ।
ਹੂੰ ਉਦੋਂ
ਪਾਪੇ ਤੇਰੇ ਨੇ ਮੈਨੂੰ ਆਵਾਜ਼ ਮਾਰੀ ਸੀ ਉੱਧਰ ਡੰਗਰਾਂ ਵੱਲ।
ਕੀ ਆ ਕੀ ਆਂਦੇ ਪਾਪਾ ਜੀ?
ਸਲਾਹ ਕਰਨ ਡਿਆ ਸੀ, ਆਂਦਾ ਵੀ ਦੁੱਧ ਦੇ ਥੋੜੇ ਪੈਸੇ ਮੈਂ ਲੁਕਾ ਕੇ ਰੱਖੇ ਵੀਹ ਕੁ ਹਜ਼ਾਰ ਰੁਪਈਆ ਤੇ ਸਿੰਮੂ ਦੇ ਨਾਂ ਜਮ੍ਹਾਂ ਕਰਾ ਦਈਏ।
ਹਾਏ ਨਹੀਂ ਮੰਮੀ, ਪਾਪਾ ਜੀ ਨੂੰ ਤੁਸੀਂ ਕਹਿਣਾ ਸੀ ਤੁਸੀਂ ਰੱਖੋ ਆਪਣੇ ਕੋਲ ਹੀ। ਕੋਈ ਨਹੀਂ ਆ, ਸਿੰਮੂ ਕੋਲ ਹੋਣ ਜਾਂ ਇਹਨਾਂ ਕੋਲ, ਗੱਲ ਤੇ ਇੱਕ ਹੀ ਆ। ਜੇ ਭਾਬੀ ਨੂੰ ਪਤਾ ਲੱਗ ਗਿਆ ਆ ਤੇ ਫਿਰ ਬੋਲੂਗੀ।
ਭਾਬੀ ਕਿਹੜੀ ਇੱਥੇ ਆ? ਤੂੰ ਏਦਾਂ ਕਰ, ਹਾਂ ਗੱਲ ਨਾ ਕਹਿ ਵੀ ਨਹੀਂ ਕਰਾਉਣੇ, ਕਰਾ ਲਾ। ਤੇਰੀ ਬਾਂਹ ਕਿਸੇ ਨੇ ਨਹੀਂ ਸਾਡੇ ਤੋਂ ਬਗੈਰ ਫੜਨੀ। ਜੇ ਉਹਨੇ ਲੁਕਾਏ ਆ ਨਾ ਤੇ ਕੁਛ ਨਹੀਂ ਹੁੰਦਾ, ਕਲ- ਕਹਿ ਕਰਾ ਦੇ ਪਾਪਾ ਜੀ ਸਗੋਂ।
ਤੇ ਕੋਈ ਗੱਲ ਨਹੀਂ, ਫਿਰ ਕੀ ਹੈ, ਪਾਪਾ ਜੀ ਕੋਲ ਪੈਸੇ ਪਏ ਆ ਤੇ ਉਹ ਸਾਡੇ ਹੀ ਆ, ਕਿਸੇ ਨੇ ਲੈ ਜਾਣੇ ਕਿਤੇ, ਖੋਹ ਲੈਣੇ ਉਹਨਾਂ ਕੋਲੋਂ।
ਦੀਪ, ਤੂੰ ਤੇ ਭੋਲੀਆਂ ਜਿਹੀਆਂ ਗੱਲਾਂ ਕਰਨ ਡਈ ਆ। ਅਸੀਂ ਕਿਹੜੇ ਤੇਰੇ ਨਾਲ ਸਦਾ ਨਾਲ ਰਹਿਣਾ ਵਾ? ਇਹ ਗੱਲ ਦਾ ਤਾਂ ਕੋਈ ਪਤਾ ਨਹੀਂ ਹੁੰਦਾ, ਚਲੋ ਵੇਲੇ ਘੜੀ ਦਾ। ਤੇ ਤੇਰੇ ਕੋਲ ਜੇ ਹੋਣਗੇ ਤੇ ਚਾਰ ਲਾ ਲੇਂਗੀ ਤੇ ਤੈਨੂੰ ਕੋਈ, ਚਲੋ ਓਦਾਂ ਤਾਂ ਅਸੀਂ ਲੱਗੀ ਵਾਏ, ਮਹਾਰਾਜ ਸਾਡੀ ਵੀ ਵੱਡੀ ਉਮਰ ਕਰੇ ਤੇ ਅਸੀਂ ਤੈਨੂੰ ਸਾਰਾ ਸਹਾਰਾ ਦੇਵਾਂਗੇ, ਜੋ ਵੀ ਸਾਡੇ ਕੋਲ ਸਰੂਗਾ ਅਸੀਂ ਕਰਾਂਗੇ। ਪਰ ਤੂੰ ਜਿਹੜਾ ਵੀਹ ਹਜ਼ਾਰ ਰੁਪਈਆ ਵਾ ਨਾ, ਉਹ ਜਮ੍ਹਾਂ ਕਰਾ ਲਾ। ਕੱਲ੍ਹ ਨੂੰ ਤੇਰੇ ਕੋਲ ਹੋਊਗਾ ਨਾ ਤੇ ਕੁੜੀ ਦਾ ਕਿਤੇ ਹੱਥ ਵਟਾਇਆ ਜਾਊਗਾ।
ਤੁਸੀਂ ਕਹਿੰਦੇ ਤੇ ਹੈਗੇ ਜੇ, ਪਰ ਮੈਂ ਤਾਂ ਜਦੋਂ ਦੀ ਇੱਥੇ ਆਈ ਹਾਂ, ਅੱਗੇ ਤੁਹਾਡੇ ਸਾਹਮਣੇ ਕਿੰਨਾ ਕੁਝ ਹੋਣ ਡਿਆ ਵਾ। ਤੇ ਹੁਣ ਜਦੋਂ ਉਹਨੂੰ ਪਤਾ ਲੱਗ ਗਿਆ ਤੇ ਉਹਨੇ ਕਹਿਣਾ ਵਾ ਇੱਥੇ ਖਾਣ ਨੂੰ ਬੈਠੀ ਆ, ਵਿੱਚੇ ਵਿੱਚ ਖਾਣ ਡਈ ਆ ਸਾਡਾ ਘਰ, ਤੇ ਐਵੇਂ ਤੂੰ ਮੈਂ ਕਰੂਗੀ, ਰਿਸ਼ਤੇਦਾਰੀਆਂ 'ਚ ਗੱਲਾਂ ਜਾਣਗੀਆਂ, ਤੇ ਮੈਨੂੰ ਇਹ ਆ ਵੀ ਚੰਗੇ ਜਿਹੇ ਨਹੀਂ ਲੱਗੀਦਾ।
ਦੀਪ, ਮੇਰੀ ਸੁਣ ਗੱਲ, ਚਵਾਂ ਸਾਲਾਂ ਨੂੰ ਹੋਰ ਕੁੜੀ ਹੋਈ ਆ ਤੇ ਤੂੰ ਇਸ ਗੱਲ ਦੀ ਜਿੱਦ ਨਾ ਕਰ, ਤੂੰ ਪੈਸੇ ਜਮ੍ਹਾਂ ਕਰਾ ਲਾ, ਕੋਈ ਨਹੀਂ ਆਪਣੇ ਭਾਪੇ ਨਾਲ ਲੈ ਜੀ, ਭਾਵੇਂ ਆਪਣੇ ਖਾਤੇ 'ਚ ਕਰਾ ਲਾ, ਨਹੀਂ ਤੇ।
ਮੇਰੀ ਗੱਲ ਸੁਣੋ ਫਿਰ, ਜੇ ਤੁਸੀਂ ਆਂਦੇ ਜੇ ਆ ਤੇ ਤੁਸੀਂ ਹੁਣ ਗੱਲ ਨਾ ਕੋਈ ਕਰਿਓ ਉਹਦੇ ਕੋਲ। ਮੈਂ ਪਿੰਡ ਜਾਊਂਗੀ ਆ ਤੇ ਪਿੰਡ ਆਪਣੇ ਉੱਥੇ ਵਾਲੀ ਬੈਂਕ 'ਚ ਜਮ੍ਹਾਂ ਕਰਾਉਂਗੀ, ਇੱਥੇ ਨਹੀਂ ਕਰਾਉਣੇ। ਤੇ ਕਾਪੀਆਂ ਮੈਂ ਪਿੰਡ ਹੀ ਰੱਖ ਆਉਣੀ ਆ। ਜੇ ਕੋਈ ਮਾੜੀ ਮੋਟੀ ਵੀ ਸੁੰਦਕ ਰਹਿ ਗਈ ਆ ਤੇ ਐਵੇਂ ਇੱਕ ਗੱਲ ਦੀ ਗਲੈਣ ਬਣ ਜਾਣੀ ਆ। ਤੇ ਜੇ ਉੱਥੇ ਹੋਣਗੀਆਂ ਤੇ ਉੱਥੇ ਕਿਹੜਾ ਕਿਸੇ ਨੂੰ ਪਤਾ ਲੱਗਣ ਡਿਆ, ਨਾ ਉੱਥੇ ਕਿਸੇ ਨੇ ਜਾਣਾ ਤੇ ਨਾ ਆਉਣਾ। ਉੱਥੇ ਗੱਲ ਢੱਕੀ ਰਹਿ ਜੂਗੀ, ਇੱਥੇ ਨਹੀਂ ਢੱਕੀ ਰਹਿਣੀ। ਬਥੇਰੀ ਇਹਦੀ ਚਾਰੇ ਪਾਸੇ ਨਿਗਾਹ ਰਹਿੰਦੀ ਆ, ਇੱਧਰ ਉੱਧਰ ਹੱਥ ਮਾਰਦੀ ਰਹਿੰਦੀ ਆ ਵੀ ਕੀ ਲਿਆਂਦਾ ਤੇ ਕੀ ਰੱਖਿਆ ਵਾ। ਮੈਨੂੰ ਆਹ ਗੱਲ ਦਾ ਡਰ ਆ।
ਵੇਖ ਦੀਪ, ਜੇ ਉਹ ਦੂਜੀ ਨੂੰ ਪਤਾ ਲੱਗ ਗਿਆ, ਟੇਟੇ ਚੜ ਗਈਆਂ ਉਹਦੇ ਕਾਪੀਆਂ, ਤੇ ਉਹ ਤੇ ਇਹਦੇ ਨਾਲੋਂ ਵੀ ਚਾਰ ਰੱਤੀਆਂ ਵੱਧ ਵਾ।
ਉਹ ਨਹੀਂ ਮੰਮੀ, ਦੱਸ ਮੈਂ ਕਿਤੇ ਕਮਲੀ ਆ ਵੀ ਮੈਂ ਉਹਦੇ ਹੱਥਾਂ 'ਚ ਰੱਖ ਕੇ ਆਉਂਗੀ? ਮੈਂ ਆਪਣੇ ਕਿਤੇ ਜਿੰਦਰੇ ਅੰਦਰ ਹੀ ਰੱਖ ਕੇ ਆਉਂਗੀ। ਕੋਈ ਨਹੀਂ, ਮੰਮੀ ਨਹੀਂ ਮੇਰੀ ਗੱਲ ਗਾਂਹ ਕਰਦੇ ਕਿਸੇ ਨਾਲ। ਮੰਮੀ ਨਾਲ ਗੱਲ ਕਰਕੇ ਤੇ ਫਿਰ ਮੈਂ ਰੱਖ ਕੇ ਆਉਂਗੀ ਆ ਵੀ ਮੰਮੀ ਧਿਆਨ ਤੇਰਾ ਰੱਖਣਾ ਹੀ, ਹੁਣ ਤੇਰੀ ਜ਼ਿੰਮੇਵਾਰੀ ਹੋਊ। ਮੈਨੂੰ ਵੀ ਮੇਰੀਆਂ ਧੀਆਂ ਦਾ ਬਥੇਰਾ ਫਿਕਰ ਆ ਮੰਮੀ, ਰੱਬ ਨੇ ਮੈਨੂੰ ਦੋ ਦਿੱਤੀਆਂ ਵਾ ਤੇ ਧੀ ਤੇ ਇੱਕ ਹੀ ਨਹੀਂ ਵਿਆਹੁਣੀ ਸੌਖੀ, ਤੇ ਮੈਂ ਤੇ ਫਿਰ ਦੋਵਾਂ ਦਾ ਭਾਰ ਚੁੱਕਿਆ ਵਾ ਸਿਰ ਤੇ। ਕੋਈ ਨਹੀਂ ਜੇ
ਇਹੋ ਤੇ ਅਸੀਂ ਤੇਰੇ ਨਾਲ ਭਾਰ ਵੰਡਾਉਣ ਡਏ ਆ ਵੀ ਜੇ ਦੋ ਵਾਰ ਰੱਬ ਨੇ ਦਿੱਤੀਆਂ ਤੇ ਚੱਲ ਇੱਕ ਦਾ ਹੀ ਕਿਤੇ ਭਾਰ ਵੰਡਿਆ ਜਾਊਗਾ।
ਚੱਲ ਕੋਈ ਨਹੀਂ, ਉਂਝ ਪ੍ਰੀਤ ਨੇ ਮੈਨੂੰ ਕਿਹਾ ਸੀ, ਆਂਦੀ ਸੀ ਨਿੱਕੀ ਦਾ ਨਾ ਫਿਕਰ ਕਰੀ, ਨਿੱਕੀ ਨੂੰ ਤੇ ਮੈਂ ਪੜ੍ਹਾ ਦੂੰਗੀ ਤੇਰੀ ਨੂੰ। ਤੇ ਮੇਰਾ ਇਰਾਦਾ ਹੁਣ ਜਿੱਦਣ ਗਈ ਆ ਉਹਦੇ ਕੋਲੋਂ ਹੋ ਕੇ ਆਉਣਾ ਵਾ। ਚੱਲ ਕਹਿਣਾ ਤੇ ਨਹੀਂ ਮੈਂ, ਪਰ ਉਦਾਂ ਗੱਲੀ ਬਾਤੀ ਵੇਖੂੰਗੀ ਆ ਵੀ ਭਲਾ ਕੀ ਆਂਦੀ ਆ। ਉਹਨੇ ਮੈਨੂੰ ਕਿਹਾ ਸੀ, ਉਦੋਂ ਤੇ ਮੈਂ ਉਹਦਾ ਕੰਮ ਕਰਦੀ ਹਾਂ, ਖਰੇ ਕੰਮ ਦੇ ਲਾਲਚ ਨੂੰ ਕਿਹਾ ਸੀ ਕਿ ਜਾਂ ਉਹਨੇ ਸੱਚੀ ਉਹਦਾ ਇਰਾਦਾ ਸੀ ਇਦਾਂ ਦਾ। ਉਦਾਂ ਕਹੂੰਗੀ ਵੀ ਮੈਂ ਕੁੜੀ ਸਕੂਲੇ ਪਾਉਣੀ ਆ ਐਰਕੀ।
ਉਹ ਤਾਂ ਤੇਰਾ ਆਂਢ ਗੁਆਂਢ ਵਾ, ਕਿਤੇ ਲਾ ਦੂਗਾ ਦਾ ਚਾਰ ਪੰਜ ਹਜ਼ਾਰ ਰੁਪਈਆ, ਇੰਨੇ ਥੋੜਾ ਲਾ ਦੇਣੇ ਉਹਨੇ, ਤੇਰੀ ਕੁੜੀ ਥੋੜਾ ਵਿਆਹ ਦੇਣੀ, ਪੜ੍ਹਾ ਦੂ ਕਿਤੇ ਪੰਜਵੀਂ ਛੇਵੀਂ ਕਲਾਸ ਤੱਕ।
ਚੱਲ ਅੱਛਾ, ਉਹ ਆਂਦੇ ਹੁੰਦੇ ਆ ਵੀ ਡੁੱਬਦੇ ਨੂੰ ਤੇ ਸਹਾਰਾ ਹੀ ਬੜਾ ਹੁੰਦਾ, ਜਿੰਨੇ ਦਊਗੇ ਓਨੇ ਹੀ ਸਹੀ, ਮੈਂ ਮੰਗਣੇ ਨਹੀਂ ਆ। ਉਦਾਂ ਗੱਲੀ ਬਾਤੀ ਵੇਖਣਾ ਟੋਕ ਕੇ ਭਲਾ ਕੀ ਆਂਦੀ ਆ, ਮੈਨੂੰ ਉਹਨੇ ਕਿਹਾ ਸੀ। ਚੱਲ ਅੱਛਾ, ਜਿੰਨਾ ਕਰ ਦੂ ਓਨਾ ਹੀ ਬੜਾ ਵਾ।
ਮੈਂ ਤੇ ਹੁਣ ਇੱਕੋ ਗੱਲ ਆਨੀ ਆ ਵੀ ਵਾਹਿਗੁਰੂ ਮੇਰੀਆਂ ਧੀਆਂ ਦੀ ਕਿਸਮਤ ਚੰਗੀ ਲਿਖਦੀ, ਜਿਹੜੇ ਸੁੱਖ ਮੈਂ ਨਹੀਂ ਵੇਖੇ ਆ ਰੱਬ ਸਾਰੇ ਮੇਰੀਆਂ ਧੀਆਂ ਨੂੰ ਦੇ ਦੇਵੇ, ਮੇਰਾ ਸਾਰਾ ਕੁਝ ਵਿੱਚੇ ਹੀ ਆ ਜਾਣਾ।
ਇਹਨੇ ਨਾ ਦੀਪ ਮੱਥੇ ਦੀਆਂ ਲਿਖਤਾਂ ਹੁੰਦੀਆਂ ਵਾ, ਜਿੱਦਾਂ ਜਿੱਦਾਂ ਮਹਾਰਾਜ ਨੇ ਲਿਖੀਆਂ ਨਾ ਉਦਾਂ ਉਦਾਂ ਹੀ ਉਹ ਭੋਗਣੀਆਂ ਹੁੰਦੀਆਂ ਵਾ। ਖਰੇ ਚੰਗੀਆਂ ਹੀ ਲਿਖੀਆਂ ਹੋਣ, ਇਹ ਗੱਲ ਦਾ ਕੋਈ ਪਤਾ ਹੁੰਦਾ ਵਾ?
ਚਲੋ ਵਾਹਿਗੁਰੂ ਦੇ ਹੱਥ ਹੀ ਆ।
ਕੀ ਸਲਾਹ ਕੀ ਹੋਈ ਤੁਹਾਡੀ?
ਕੋਈ ਨਹੀਂ, ਸਲਾਹ ਕਾਹਦੀ ਹੋਣੀ ਆ, ਉਹ ਦੀਪ ਨੂੰ ਮੈਂ ਕਹਿਣ ਡਈ ਆ ਵੀ ਤੇਰਾ ਕਿਤੇ ਹੱਥ ਵ- ਵੰਡਿਆ ਜਾਊਗਾ ਤੇ ਤੂੰ ਪਾਪਾ ਤੇਰਾ ਪੈਸਿਆਂ ਦਾ ਕਹਿਣ ਡਿਆ ਵਾ ਤੇ ਤੂੰ ਆਪਣੇ ਨਾਂ ਹੀ ਚੱਲ ਜਮ੍ਹਾਂ ਕਰਾ ਲਾ, ਨਹੀਂ ਤੇ ਸਿੰਮੂ ਦੇ ਨਾਂ ਕਰਾ ਦੇ।
ਤੇ ਕੀ ਕਹਿੰਦੀ ਆ?
ਕੋਈ ਨਹੀਂ ਪਾਪਾ ਜੀ, ਜਿੱਦਾਂ ਤੁਸੀਂ ਆਂਦੇ ਉਦਾਂ ਹੀ ਕਰ ਲੈਂਦੀ। ਮੈਂ ਤਾਂ ਨਹੀਂ ਹਾਂ ਤੁਹਾਡੇ ਕੋਲ ਪਏ ਹੋਣ ਮੇਰੇ ਕੋਲ ਹੋਣ, ਇੱਕੋ ਗੱਲ ਹੀ ਆ। ਤੁਸੀਂ ਹੁਣ ਜਿਹਦੀ ਕਰਕੇ ਬਹਿ ਗਏ।
ਉਹ ਸਾਡੇ ਅਹ, ਕੋਲ ਜਿਹੜੀ ਆ ਨਾ ਉਹ ਗੱਲ ਵੱਖਰੀ ਆ, ਠੀਕ ਵਾ? ਇੱਥੇ ਘਰ ਦੇ ਵਿੱਚ ਕਦੇ ਸ਼ਾਇਦ ਪਤਾ ਲੱਗ ਗਿਆ, ਮੁੜ ਕੇ ਕੰਮ ਜਿਹੜਾ ਇਹ ਖਰਾਬ ਹੁੰਦਾ ਵਾ। ਜੇ ਤੇਰੇ ਨਾਂ ਹੋਣਗੇ ਕਿਹੜਾ ਉਹਨੂੰ ਪਤਾ ਲੱਗੂ?
ਆਹੋ ਉਹ ਤਾਂ ਮੈਂ ਕਹਿਣ ਡਈ, ਮੈਂ ਕਿਹਾ ਚੱਲ ਉੱਥੇ ਮੈਂ ਜਾਊਂਗੀ, ਅੱਡੇ ਤੇ ਬੈਂਕ ਹੈਗਾ ਵਾ, ਉੱਥੇ ਹੀ ਕਰਾ ਆਊਂਗੀ।
ਆਹੋ ਬਸ ਠੀਕ ਆ, ਕੋਈ ਪੱਤਾ ਪੁੱਤਾ ਮਾਰ ਕੇ ਚੱਲ ਜੀ।
ਆਹੋ ਨਹੀਂ ਕੋਈ ਨਹੀਂ, ਮੈਂ ਆਪਣੇ ਘਰ ਜਾਣਾ ਵਾ, ਇਹ 'ਚ ਕਿਹੜੀ ਗੱਲ ਆ। ਸਿੰਮੂ ਨੂੰ ਛੁੱਟੀ ਆ ਤੇ ਮੈਂ ਕਹੂੰ ਮੈਂ ਮਿਲਣ ਜਾਣਾ ਵਾ ਤੇ।
ਆਹੋ ਤੇ ਬ- ਬਸ ਠੀਕ ਆ ਫਿਰ।
ਆਹੋ ਮੇਲਾ ਵੀ ਕੋਈ ਨਹੀਂ ਨਾ। ਇਹ ਦੀਪ ਪਤਾ ਕੀ ਆ, ਜਿਹੜੀ ਚੀਜ਼ ਹੋਏ ਨਾ ਆਪਣੇ ਕੋਲ ਉਹ ਆਪਣੀ ਹੁੰਦੀ ਆ, ਜਿਹੜੀ ਕਿਸੇ ਕੋਲ ਹੋਏ ਨਾ ਉਹਦਾ ਕੋਈ ਉਹਦੀ ਕੋਈ ਆਸ ਨਹੀਂ ਹੁੰਦੀ।
ਆਹੋ ਇਹ ਤੇ ਗੱਲ ਹੈਗੀ ਆ।
ਵੀ ਜੇ ਅਸਲ ਗੱਲ ਵੱਲ ਜਾਈਏ, ਕੁੜੀਆਂ ਅਜੇ ਤੇਰੀਆਂ ਛੋਟੀਆਂ ਵਾ, ਉੱਦਾਂ ਜਿਹੜਾ ਕੰਮ ਹੋ ਜੇ ਨਾ ਅੱਜ, ਉਹਦੇ ਨਾਲ ਦਾ ਪੈਸਾ ਨਹੀਂ ਰਲਦਾ। ਜੇ ਅੱਜ ਵੀਹ ਹਜ਼ਾਰ ਦੇ ਕੰਮ ਹੋਣਾ ਨਾ, ਉਦੋਂ ਨੂੰ ਸੱਠ ਹਜ਼ਾਰ ਦਾ ਹੋ ਜਾਂਦਾ ਵਾ।
ਆਹੋ ਇਹ ਤੇ ਹੈ ਹੀ ਆ।
ਤੇ ਬੈਂਕ 'ਚ ਵੀ ਇਹ ਕਿੰਨੇ ਕੁ ਵੱਧ ਜਾਣੇ ਆ, ਬੜੀਆ ਦਸ ਹਜ਼ਾਰ ਨਾਲ ਪੰਦਰਾਂ ਪੈ ਜੂ ਇਹਨੂੰ।
ਹੂੰ
ਠੀਕ ਆ।
ਉਹ ਤੇ ਗਾਂਹ ਗਾਂਹ ਮਹਿੰਗਾਈ ਹੁੰਦੀ ਜਾਂਦੀ, ਦਿਨੋਂ ਦਿਨ ਹੁੰਦੀ ਜਾਂਦੀ ਆ।
ਮਹਿੰਗਾਈ ਹੁੰਦੀ ਜਾਂਦੀ, ਪੈਸੇ ਦਾ ਮੁੱਲ ਘੱਟ ਜਾਂਦਾ ਵਾ। ਪੈਸੇ ਅਸੀਂ ਵਹਿੰਦੇ ਨਹੀਂ ਇਸ ਚੀਜ਼ ਨੂੰ।
ਹਾਂ।
ਹੂੰ
ਦਿਨੋਂ ਦਿਨ ਅਸੀਂ ਆਨੇ ਹੋਰ ਜੁੜ ਜੂ, ਹੋਰ ਜੁੜ ਜੂ, ਉਦੋਂ ਨੂੰ ਮਹਿੰਗਾਈ ਨੇ ਦੱਬ ਲੈਂਦੀ, ਜ਼ਿਆਦਾ ਖਰਚ ਨਿਕਲ ਜਾਂਦਾ।
ਆਹੋ ਉਹਨਾਂ ਨੇ ਓਨਾ ਹੀ ਖਰਚਾ ਜ਼ਿਆਦਾ ਆ ਜਾਂਦਾ ਚੀਜ਼ ਬਣਾਉਣ ਤੇ।
ਜਿਹੜੇ ਹਿਸਾਬ ਨਾਲ ਮੈਨੂੰ ਭੈਣ ਸਮਝਾ ਕੇ ਗਈ ਆ, ਥੋੜੀ ਗੱਲ ਤੇ ਤੇ ਉਹਨੂੰ ਮੈਂ ਇਹੋ ਜਿਹੀ ਕੋਈ ਗੱਲ ਦੱਸਦੀ ਨਹੀਂ ਆ। ਹੈਂ, ਜਿੱਦਾਂ ਉਹਨੇ ਮੈਨੂੰ ਤੋਤੇ ਵਾਂਗੂ ਸਮਝਾਇਆ ਵਾ, ਉਹਨੂੰ ਕਿੱਦਾਂ ਪਤਾ ਲੱਗਾ ਸਾਡੇ ਘਰ ਦੀਆਂ ਗੱਲਾਂ ਦਾ ਵੀ ਇੱਥੇ ਆਹ ਕੁਛ ਹੋਣ ਡਿਆ ਵਾ? ਮੈਨੂੰ ਤਾਂ ਇਦਾਂ ਲੱਗਦਾ ਵਾ ਵੀ ਸੱਸ ਮੇਰੀ ਨੇ ਕਿਤੇ ਫੋਨ 'ਚੋਂ ਨੰਬਰ ਕਢਾਇਆ ਕਿਸੇ ਕੋਲ, ਕਢਾ ਕੇ ਤੇ ਭੈਣ ਨੂੰ ਲਾਇਆ, ਭੈਣ ਤਾਂ ਆਈ ਆ। ਭੈਣ ਵੀ ਮੇਰੇ ਕੋਲ ਲੁਕਾ ਰੱਖ ਗਈ ਆ। ਦੱਸ ਮੇਰੀ ਭੈਣ ਨੂੰ ਮੇਰੇ ਕੋਲ ਲੁਕਾ ਰੱਖਣ ਦੀ ਕੀ ਲੋੜ ਸੀ? ਮੈਨੂੰ ਗੱਲ ਦੱਸਦੀ ਤੇ ਸਹੀ ਵੀ ਮੇਰੀ ਸੱਸ ਨੇ ਕਿਹੜੀਆਂ ਕਿਹੜੀਆਂ ਗੱਲਾਂ ਕੀਤੀਆਂ ਵਾ। ਮੇਰਾ ਤੇ ਜੀ ਕਰਦਾ ਵਾ ਸਿੱਧਾ ਸਿੱਧਾ ਮੈਂ ਮੰਮੀ ਨੂੰ ਹੀ ਪੁੱਛਾਂ, ਗੋਲ ਮੋਲ ਗੱਲ ਜਿੱਦਾਂ ਕਰਕੇ ਘੁਮਾ ਘਮੂ ਕੇ ਕੀ ਪਤਾ ਵਗ ਹੀ ਜਾਵੇ।
ਧੁੱਪ ਬੜੀ ਲੱਗੀ ਹੈ।
ਦਵਿੰਦਰ।
ਹਾਂਜੀ ਮੰਮੀ।
ਆ ਲੀੜੇ ਜੁੜ ਜਾਣਗੇ ਕਿ ਨਹੀਂ ਅੱਜ?
ਬਸ ਜੁੜ ਚੱਲੇ ਆ।
ਧੁੱਪ ਬੜੀ ਲੱਗੀ ਆ, ਪਾਥੀਆਂ ਫੋਲ ਕੇ ਨਾ ਕੁਹ ਧੜ ਕਰ ਆਈਏ।
ਚੱਲ ਉਹ ਮੰਮੀ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੇਰੇ ਹੁੰਦਿਆਂ ਕਾਹਨੂੰ ਟੈਨਸ਼ਨ ਲੈਣ ਡੇ ਜੇ, ਮੈਂ ਸਾਰੀਆਂ ਆਪੇ ਪਾਥੀਆਂ ਪੂਥੀਆਂ ਥੱਲ ਲੈਣੀਆਂ ਵਾ।
ਹੈਂ? ਨਹੀਂ, ਤੂੰ ਕੱਲੀ ਨੇ ਕਿੱਦਾਂ ਥੱਲਣੀਆਂ, ਤੇਰੇ ਨਾਲ ਮੈਂ ਕੰਮ ਕਰਾਉਣੀ ਆ।
ਉਹ ਨਹੀਂ ਨਹੀਂ, ਬਹਿ ਜਾਓ, ਮੈਂ ਤੁਹਾਡੇ ਨਾਲ ਗੱਲ ਕਰਨੀ ਆ।
ਹਾਂ ਦੱਸ, ਕੀ ਗੱਲ ਕਰਨੀ?
ਮੰਮੀ ਆ ਘਰ 'ਚ ਸੌ ਨੋਕ ਝੋਕ ਹੋ ਜਾਂਦੀ ਆ, ਜਿੱਥੇ ਦੋ ਭਾਂਡੇ ਖੜਕਦੇ ਵੀ ਆ, ਤੇ ਭੈਣ ਭਰਾ ਨਾ ਰਿਸ਼ਤੇਦਾਰ ਫੁੱਲਾਂ ਦੀ ਬਾਸ਼ਨਾ ਹੁੰਦੇ ਆ, ਠੀਕ ਆ? ਪੇਕੇ ਮੇਰੇ ਤੇ ਅੱਗੇ ਨੀ ਮੈਨੂੰ ਢੰਗ ਨਾਲ ਮਿਲਦੇ, ਲੈ ਦੇ ਕੇ ਇੱਕ ਭੈਣ ਹੀ ਆ ਜਿਹੜੇ ਮਾੜੇ ਚੰਗੇ ਕੰਮ ਤੇ ਉਹ ਪਹੁੰਚਦੀ ਆ। ਤੁਸੀਂ ਕੀ ਚਾਹੁੰਦੇ ਜੇ ਹੁਣ ਮੇਰੀ ਭੈਣ ਵੀ ਨਾ ਇੱਥੇ ਵੜੇ?
ਤਹੀਂ ਤੇਰੀ ਭੈਣ ਨੂੰ ਮੱਥੇ ਵੱਟ ਪਾਇਆ ਵਾ ਵੀ ਇੱਥੇ ਨਾ ਵੜੇ?
ਮੱਥੇ ਵੱਟ ਨਹੀਂ ਪਾਇਆ, ਜੇ ਕੋਈ ਸ਼ਿਕਾਇਤ ਸੀ ਨਾ ਤੇ ਮੈਨੂੰ ਦੱਸ ਦੇ, ਉਹਨੂੰ ਤੁਸੀਂ ਜੋ ਫੋਨ ਕਰਕੇ ਏਡੀ ਦੂਰੋਂ ਸੱਦਿਆ ਵਾ, ਮੈਨੂੰ ਦੱਸਦੀ ਤੇ ਮੈਂ ਮਾਤਾ ਤੇਰੇ ਨਾਲ ਗੱਲ ਕਰ ਲੈਂਦੀ।
ਹਾਏ ਹਾਏ, ਸਿਮਰਨ ਇਹਨੂੰ ਵੀ ਦੱਸ ਗਈ ਆ ਵੀ ਮੈਂ ਫੋਨ ਕਰਕੇ ਸੱਦਿਆ ਵਾ। ਕਿਉਂ ਸੱਦ ਨਹੀਂ ਸਕਦੀ? ਮੇਰੀ ਨਹੀਂ ਕੁਛ ਲੱਗਦੀ ਉਹ? ਕੀ ਗੱਲ ਵਾ?
ਮੇਰੀ ਭੈਣ ਮੇਰੀ ਭੈਣ ਹੀ, ਉਹਨੇ ਮੈਨੂੰ ਉਸੇ ਵੇਲੇ ਦੱਸਤਾ ਵੀ ਤੇਰੀ ਸੱਸ ਦਾ ਫੋਨ ਆਇਆ ਵਾ ਤੇ ਉਹਨੇ ਮੈਨੂੰ ਫੋਨ ਕਰਕੇ ਸੱਦਿਆ ਵਾ। ਮਾਤਾ ਇਹੋ ਜਿਹੀਆਂ ਗੱਲਾਂ ਛੱਡ ਦੇ, ਛੱਡ ਦੇ, ਉਹ ਤੇ ਇੱਕ ਮਿਲਣ ਵਾਲੀ ਆ ਮੇਰੀ।
ਨਹੀਂ ਉਹ ਨਹੀਂ ਏਦਾਂ ਦੀ, ਤੂੰ ਤੁੱਕੇ ਲੰਮਾ ਤੋਂ ਲਾਉਣ ਡਈ ਆ। ਉਹ ਕੁੜੀ ਤੇਰੇ ਨਾਲੋਂ ਜ਼ਿਆਦਾ ਸਮਝਦਾਰ ਵਾ।
ਮੈਂ
ਜਿਹੜੀਆਂ ਤੂੰ ਹਾਂ ਤੁੱਕੇ ਲਾ ਲਾ ਮੈਨੂੰ ਗੱਲਾਂ ਦੱਸਣ ਡਈ ਨਾ, ਇਹਨਾਂ 'ਚ ਨਹੀਂ ਮੈਂ ਭੈਂਸਿਆਂ 'ਚ ਆਉਣ ਵਾਲੀ।
ਮੈਂ ਤੇ ਜਿੱਦਣ ਤੇਰੇ ਮੈਂ ਪਿਛਲੇ ਛੱਡ ਲਿਆ, ਸੱਦ ਲੈਣਾ ਇੱਥੇ, ਤੇ ਵੇਖੀ ਇੱਥੇ ਕਿੱਦਾਂ ਕੁੱਤੀ ਚੀਕਾ ਪੈਂਦਾ। ਤੈਨੂੰ ਮੈਂ ਸਿੱਧੀ ਗੱਲ ਦੱਸਦਾ, ਇਹੋ ਜਿਹੀਆਂ ਗੱਲਾਂ ਕਰ ਕਰ ਮੇਰੇ ਭੈਣ ਭਰਾਵਾਂ ਨੂੰ ਸੱਦਣ ਦੀ ਲੋੜ ਨਹੀਂ ਆ।
ਜੇ ਤੂੰ ਨਹੀਂ ਮੇਰੇ ਆਖੇ ਲੱਗਦੀ ਤੇ ਮੈਂ ਤੇਰੇ ਭੈਣ ਭਰਾ ਹੀ ਸੱਦਣੇ ਆ। ਉਹ ਤੇ ਭੈਣ ਤੇਰੀ ਇੰਨੀ ਸਿਆਣੀ ਆ, ਜਿਹੜੇ ਸਮਝਦਾਰ ਗੱਲਾਂ ਕਰਦੀ, ਤੇਰੇ ਵਾਂਗੂ ਨਹੀਂ ਫਾਲਤੂ ਦੀਆਂ ਗੱਲਾਂ ਕਰਨ ਵਾਲੀ।
ਜੇ ਤੂੰ ਸਿਆਣੀ ਹੈ ਨਾ ਤੇ ਜਿੱਦਣ ਇੱਥੇ ਬੰਦੇ ਇਕੱਠੇ ਕਰਨ ਦਾ ਫਾਇਦਾ ਹੈ ਨਾ ਪੰਚਾਇਤਾਂ, ਤੇ ਉਹਦੇ ਪਿੰਡ ਪਿੰਡੋਂ ਛੱਡਦੀ ਜਾਂ ਆਪਣੇ ਸਾਦੀ, ਠੀਕ ਆ?
ਵੇਖ ਲਾ, ਵੇਖ ਲਾ, ਤੂੰ ਕਿੱਦੋਂ ਫੇਰ ਦੇਣ ਡੈ ਪਈ ਆ।
ਉਹ ਦਿਨ ਤੇ ਤੂੰ ਕੋਈ ਸੱਦਿਆ ਨਾ। ਤੇ ਮੈਂ ਤੇ ਏਦਾਂ ਹੀ ਦੇਣੇ ਆ, ਜਿੰਨਾ ਚਿਰ ਮੈਂ ਜੀਂਦੀ ਆ ਨਾ ਇਹ ਕਿੱਦੋਂ ਦੇੜਦੇ ਰਹਿਣੇ, ਮੈਂ ਤੈਨੂੰ ਸਿੱਧੀ ਗੱਲ ਦੱਸਦਾ ਤੈਨੂੰ।
ਆਪ- ਆਪਣੀਆਂ ਗੱਲਾਂ ਤੇ ਤੇਰੀ ਜ਼ਬਾਨ ਹੁਣ ਕੱਟ ਕੇ ਵੀ ਰੱਖ ਦੇਣੀ ਮੈਂ।
ਆਹੋ, ਜਿੱਦਣ ਮੌਕਾ ਉਦਣ ਤੂੰ ਭੈਣ ਭਰਾ ਸੱਦੇ ਨਾ, ਹੁਣ ਤੂੰ ਮੇਰੇ ਫੋਨ ਲਾ ਲਾ ਸੱਦਦੀ, ਮੈਂ ਕਿਹੜਾ ਕਾਲੇ ਚ ਧਾਲਾ ਕੀਤਾ ਸੀ ਜਿਹੜਾ ਤੂੰ ਭੈਣ ਭਰਾ ਮੇਰੇ ਸੱਦਣ ਡਈ?
ਕਰ ਲਾ ਫਿਰ ਜਾ।
ਖਬਰਦਾਰ ਮਾਤਾ, ਅੱਜ ਤੋਂ ਬਾਅਦ ਜੇ ਮੇਰਾ ਕੋਈ ਭੈਣ ਭਰਾ ਸੱਦਿਆ ਤੇ। ਆਹੋ, ਇਹ ਏਦਾਂ ਰਹਿਣੀ ਆ।
ਆਹ ਵੇਖ ਲਾ ਉਂਗਲ ਕਿੱਦਾਂ ਤਾਂ ਚੁੱਕਦੀ ਆ। ਜਿਹੜੀਆਂ ਤੂੰ ਹਾਂ ਗੱਲਾਂ ਕਰਦੀ ਆ ਨਾ, ਹਟ ਜਾ। ਉਹ ਕੁੜੀ ਪਤਾ ਕਿੰਨੀ ਸਿਆਣੀ, ਤੇਰੇ ਖਾਨੇ 'ਚ ਗੱਲ ਪਾ ਕੇ ਗਈ, ਤੇਰੇ ਬਹਿਣੀ ਕਿ ਨਹੀਂ ਬਹਿਣੀ। ਜੇ ਉਹਦੀ ਨਾ ਨਾ ਗੱਲ ਬੈਠੀ, ਸਮਝੋ ਵੀ ਜਿਹਨੂੰ ਮਰਜ਼ੀ ਸੱਦ ਲਓ, ਤੇਰੇ ਖਾਨਾ ਨਹੀਂ ਕੋਈ ਖਰਾਬ ਜਿਹੜਾ ਕ- ਸਿੱਧਾ ਕਰ ਸਕਦਾ ਤੇਰਾ।
ਹੁਣ ਤੂੰ ਸੱਦ ਕੇ ਦੱਸੀ ਮੇਰਾ ਭੈਣ ਭਰਾ, ਇੱਥੇ ਤੇਰੀਆਂ ਵੀ ਡੰਡੀਆਂ ਕਟਾਤੀਆਂ ਨਾ ਆਖੀ, ਜਿਹੜੀ ਸੱਦਣ ਵਾਲੀ ਉਹਨੂੰ ਤੂੰ ਸੱਦ ਨੀ, ਸਗਾਤ ਨੂੰ ਉੱਥੇ ਭਾਲਿਆ ਵਾ, ਗੱਲਾਂ ਕਰਦੀ ਆ।
ਨਹੀਂ ਤੂੰ ਕੀ ਆਨੀ ਆ, ਉਹਦੇ ਹਿੱਸੇ ਰੱਖਵਾਂ ਸਾਰੇ? ਏਦਾਂ ਨਹੀਂ ਹੋਣਾ ਏਦਾਂ।
ਰੱਖੇ ਆ, ਰੱਖੇ ਹਾਂ, ਰੱਖਣੇ ਆ, ਰੱਖਣੇ ਮੈਂ ਕੀਤਾ ਵਾ। ਹਿੱਸਾ ਦੇ ਦੂਗੀ, ਜਿੰਨਾ ਖਰਚਾ ਲੱਗਾ ਦੇ ਦੇ ਤੇ ਆਣ ਕੇ ਬਹਿ ਜੇ ਐਦਾਂ।
ਅੱਗੇ ਤੂੰ ਆਨੀ ਸੀ ਨਾ ਹਿੱਸਾ ਦੇ ਦੇ, ਕੋਈ ਤੈਨੂੰ ਹਿੱਸਾ ਨਹੀਂ ਦੇਣਾ, ਇੱਥੇ ਆਉਣਾ ਹੀ ਉਹਨੂੰ ਤੇ ਮੈਂ ਉਹਨੂੰ ਸੱਦਦੀ ਆ।
ਬੱਲੇ ਤੇਰੇ, ਦੇਣਾ ਨੀ ਤੂੰ ਹਿੱਸਾ, ਗੱਲਾਂ ਲੱਗੀ ਕਰਨ, ਜਾ ਕੇ ਗਵਾ ਗਵਾ ਪੱਥ ਲਾ ਉੱਥੇ ਜਾ ਕੇ।
ਹਾਂ
ਇੱਥੇ ਮੇਰੀ ਜਾਨ ਨੂੰ ਰੋਣੀ, ਮੇਰੇ ਕੋਲ ਨੀ ਸਿਆਪੇ ਹੁੰਦੇ ਤੁਹਾਡੇ, ਜਾ ਪਤਕਣ ਚ ਨਾਲੇ ਲੱਗੇ ਤੈਨੂੰ ਪਤਾ।
ਚੱਲ ਚੱਲ ਸਿਆਪੇ ਆਪਣੇ ਪਿਛਲਿਆਂ ਦੇ ਘਰ ਜਾ ਕੇ, ਚੱਲ ਜਿੱਧਰ ਚੱਲੀ ਚੱਲ ਜਾ।
ਮਾਤਾ ਮੇਰੇ ਕੋਲ ਸੁਣ ਨਾ ਲਵੀਂ ਕੁਛ, ਚੁੱਪ ਕਰ ਜਾ। ਜੇ ਕਰਾਂ ਜੇ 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 ਮੇਰੇ ਪਿਛਲਿਆਂ ਦਾ ਨਾਂ ਲਿਆ ਨਾ ਤਾਂ ਜ਼ਬਾਨ ਜਿਹੜੀ ਨਾ ਮੈਂ ਕੱਟ ਦੇਣੀ, ਮੈਂ ਨੀ ਵੇਖਣਾ ਸੱਸ ਆ ਕੇ ਕੌਣ ਆ।
ਅੱਗੇ ਤੇ ਤੇਰੀ ਜੀਭ ਐਡੀ ਲੰਮੀ ਆ, ਹੁਣ ਕਿੱਡੀ ਕਰਨੀ ਤੂੰ? ਤੇਰਾ ਲੱਗਦਾ ਮੈਂ ਮਾਰ ਕੇ ਤੇਰਾ ਖੜਬਾਨਾ ਭੰਨਾ ਤੇਰਾ, ਇਹੋ ਜੀ ਦਾ ਕਲਹਿਣੀ ਦਾ ਕਿੱਥੋਂ ਮੱ- ਵੇਲੇ ਘੜੇ ਮੱਥੇ ਲੱਗ ਗਈ ਮੇਰੇ ਕਿਤੇ, ਇਹੋ ਜੀ ਬਲੱਸਣੀ ਏ ਕਿਤੇ।
ਕੀ ਕਰਾਂ? ਹਾਏ ਹਾਏ, ਉਹਨੂੰ ਤੇ ਮੈਂ ਸਿਆਣੀ ਬੜੀ ਸਮਝਿਆ, ਉਹ ਤਾਂ ਬਲਾ ਹੀ ਮੇਰੇ ਗਲ ਪਾ ਗਈ ਆ। ਕੀ ਕਰਾਂ ਹੁਣ ਮੈਂ? ਕਿ ਪਿਆਂ ਦੇ ਸੌਣ ਸਰਾਣੇ ਸੌ ਲੱਕ ਸ- ਉਹ ਫਿਰ ਵਿਚਕਾਰ ਮੇਰੀ ਉਹ ਗੱਲ ਹੋ ਗਈ। ਮੈਂ ਤਾਂ ਕਹਿੰਦੀ ਮੇਰਾ ਦੁੱਖ ਘੱਟ ਹੋਊਗਾ, ਉਹ ਤੇ ਮੇਰੇ ਗਲ ਬਲਾ ਹੀ ਪਾ ਗਈ ਆ। ਕੀ ਕਰਾਂ? ਹਾਏ ਵੇ ਰੱਬਾ ਮੇਰਿਆ।
ਹੱਦ ਹੋਈ ਇਹਨਾਂ ਵਾਲੀ। ਉਦਾਂ ਆ ਵੇਖ ਲਾ, ਉਦਾਂ ਤਾਂ ਦਵਿੰਦਰ ਨੂੰ ਸਾਰੇ ਮਾੜੀ ਮਾੜੀ ਕਹਿੰਦੇ ਆ। ਹੁਣ ਮੇਰੇ ਭੈਣ ਭਰਾ ਹੋਣਾ ਹਾਣਾ ਕੀ ਆ, ਹੁਣ ਮੇਰੇ ਭੈਣ ਭਰਾ ਫੋਨ ਕਰਕੇ ਸੱਦ ਸੱਦ ਕੇ ਜੋ ਹੋਈ ਬੀਤੀ ਸਾਰੀ ਘਰ ਦੀ ਗੱਲ ਦੱਸੀ।
ਕੀ ਹੋ ਗਿਆ ਵਾ?
ਦੱਸ ਮੈਂ ਕਿਹਨੂੰ ਦੱਸਾਂ ਤੇ ਕਿਹਦੇ ਆ ਸੱਸ ਮੇਰੀ ਨੇ ਬਾਰਾਂ ਤਾਲੀ ਨੇ
ਕਿੰਨੇ ਫੋਨ ਕਰਕੇ ਸੱਦਿਆ?
ਆਹੋ, ਉਹ ਤੇ ਭਲਾ ਹੋਵੇ ਮੇਰੀ ਭੈਣ ਦਾ, ਉਹਨੇ ਦੱਸਤਾ। ਮੈਂ ਅੱਗੇ ਆਖਾਂ ਤੇ ਇੰਨੀਆਂ ਮੇਰੀਆਂ ਘਰ 'ਚ ਗੱਲਾਂ ਤੇ ਸੌਲਾ ਪੜਦਾ ਹੁੰਦਾ ਸੱਗਾ ਰੀਤੀ, ਜਿੱਦਾਂ ਮਰਜੀ ਭੈਣ ਭਰਾ ਆਪਣੇ ਕੋਲ ਓਲਾ ਹੀ ਰੱਖੀਦਾ ਵਾ, ਜਿੱਦਾਂ ਮਰਜੀ ਕੋਈ ਘਰ ਭਾਵੇਂ ਦਾਲ ਨਾਲ ਰੋਟੀ ਖਾਂਦਾ ਹੋਵੇ ਭਾਵੇਂ ਲੂਣ ਨਾਲ। ਇਹਨੇ ਉਹਨੂੰ ਦੇੜ ਦੇੜ ਸਭ ਗੱਲਾਂ ਦੱਸੀਆਂ ਤੇ ਮੇਰੀ ਭੈਣ ਮੈਨੂੰ ਤੋਤੇ ਵਾਂਗੂ ਸਮਝਾਵੇ।
ਨਹੀਂ, ਐਡੀਆਂ ਕਿਹੜੀਆਂ ਪਰਦੇ ਦੀਆਂ ਗੱਲਾਂ ਸੀ ਜਿਹੜੀਆਂ ਉਹਨੇ ਦੱਸਣੀਆਂ ਸੀ?
ਹਾਏ ਸਾ- ਇਹ ਸਾਡੇ ਕਹਿਣੇ 'ਚ ਨਹੀਂ ਆ, ਇਹਨੇ ਕਮਰੇ ਪਲਸਤਰ ਕਰਾ ਲਏ ਐ। ਭੈਣ ਮੇਰੀ, ਮੈਂ ਆਪ ਹੀ ਉਹਨੇ ਸਗੋਂ ਖੁਸ਼ ਹੋਣਾ ਸੀ, ਵੇਖ ਕੇ ਆਹ ਕੋ ਕਰ ਲਿਆ। ਉਹਨੇ ਮੇਰੀ ਉਹ ਬੇਇੱਜ਼ਤੀ ਕੀਤੀ ਜਿਹੜੀ ਕੀਤੀ ਨਾ ਹੋਵੇ। ਤੇ ਇਹਦੇ ਲੱਛਣ ਵੇਖ ਲਾ, ਪਤਾ ਨਹੀਂ ਕਿਹੜੇ ਕੰਜਰ ਨੇ ਇਹਨੂੰ ਨੰਬਰ ਕੱਢ ਕੇ ਦਿੱਤਾ ਮੇਰੇ ਫੋਨ 'ਚੋਂ। ਇਹਨੂੰ ਕਿਹੜਾ ਕੱਢਣਾ ਆਉਂਦਾ ਵਾ? ਇੱਕ ਤੇ ਲੋਕਾਂ ਦਾ ਬਹਿ ਜੇ ਬੜਾ ਨਖੱਤਿਆਂ ਦਾ ਜਿਹੜਾ ਸਾਡਾ ਘਰ ਪਾੜਨ ਨੂੰ ਹੋਏ ਆ। ਵੇਖ, ਉਹ ਤਾਂ ਮੈਂ ਗੱਲ ਕਰਨ ਡਈ ਵੀ ਵੇਖ ਦੁਨੀਆ ਇਦਾਂ ਦੀ, ਉਹ ਦਾਤੀ ਨੂੰ ਇੱਕ ਪਾਸੇ ਦੁਨੀਆ ਨੂੰ ਦਵੱਲੀ ਦਿੰਦੇ ਆ।
ਕੋਈ ਗੱਲ ਨਹੀਂ, ਆਉਣਗੇ ਤੇ ਮੈਂ ਕਰੂੰਗੀ ਗੱਲ। ਐਵੇਂ ਗੁੱਸੇ 'ਚ ਨਾ ਆ ਜ਼ਿਆਦਾ, ਭੈਣ ਤਾਂ ਤੇਰੀ ਆ, ਤੇਰੀ ਰਹਿਣੀ ਆ।
ਨੀ ਭੈਣ ਤੇ ਮੇਰੀ ਆ, ਇਹਨੇ ਢੇੜ ਢੇੜ ਸਭ ਕੁਝ ਦੱਸਤਾ ਤੇ ਮੁੜ ਕੇ ਮੁੱਕਰਨ ਡਈ ਆ, ਕਹਿੰਦੀ ਮੈਂ ਨੀ ਫੋਨ ਕੀਤਾ, ਉਹ ਤੇ ਮੈਨੂੰ ਬਕਾ ਲਿਆ ਤਾਂ ਕਰਕੇ। ਤੇ ਮੇਰੀ ਕਿਸਮਤ ਮਾੜੀ ਆ ਵੀ ਮੈਂ ਤਾਂ ਕਿਹੜਾ ਅੰਤਰਾ ਸਾਡੇ ਵੈਰ ਪੈ ਗਿਆ ਵਾ।
ਦੱਸ, ਜਦੋਂ ਤੂੰ ਉਹਦੇ ਕਹੇ ਕਹੇ 'ਚ ਨਹੀਂ ਆ ਤੇ ਤੇਰੇ ਭੈਣ ਭਰਾ ਸੱਦ ਕੇ ਹੀ ਦੱਸਣਾ ਉਹਨੇ। ਆਂਢ ਗੁਆਂਢ ਜਾਂ ਲੋਕਾਂ ਨੂੰ ਥੋੜਾ ਦੱਸਣਾ ਰੌਲਾ ਪਾ ਕੇ। ਸੱਚੀਆਂ ਸੁਣਾਓ ਤੈਨੂੰ ਮਿਰਚਾਂ ਲੱਗਦੀਆਂ, ਆਪਣੀ ਗਲਤੀ ਨਹੀਂ ਕੱਢਦੀ ਕਦੀ ਵੀ।
ਕਿੱਦਾਂ ਪਾਉਣੀ ਘੁੱਟ ਕੇ? ਹਾਂ, ਇੰਜ ਕਰਕੇ। ਹਾਏ ਹਾਏ।
ਕੀ ਕਰਾਂ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਕੀ ਹਾਲ ਜੇ?
ਠੀਕ ਵਾ, ਠੀਕ ਵਾ।
ਠੀਕ ਹੈ। ਹਾਂ ਪਾ ਦਾਦੀ ਨੂੰ, ਹਾਂ ਪਾ ਦੇ। ਸਾਰਾ ਰਾਤ ਕਹਿੰਦੀ ਆਈ ਹਾਂ ਪਾਉਣੀ ਆ, ਹੁਣ ਟੌਫੀ ਧਿਆਨ ਹੋ ਗਿਆ। ਲੈ ਮੈਂ ਖੋਲਾਂ, ਤੂੰ ਦਾਦੀ ਨੂੰ ਹਾਂ ਪਾ।
ਤੇ ਆ ਇਹਨੂੰ ਨੰਗੇ ਪੈਰੀ ਲੈ ਕੇ ਆਈ ਆ। ਚੱਲ ਆ ਬੱਫੀ ਪਾ ਘੁੱਟ ਕੇ।
ਅ, ਨਹੀਂ ਆ ਵੇਖੋ ਪਾਏ ਪਰਸ ਚ ਸੈਂਡਲ ਲਾ ਤੇ ਇਹਨੇ।
ਵੇਖ ਲਾ। ਚੱਲ ਬਾਬਾ।
ਚੱਲ ਫੜ ਲੋ। ਹੋਰ ਮੰਮੀ ਕੀ ਹਾਲ ਚਾਲ ਆ?
ਠੀਕ ਆ। ਹੋਰ ਠੀਕ ਆ ਨੂੰ?
ਹੂੰ ਠੀਕ ਆ।
ਕੀ ਹੋਇਆ, ਰੁੱਖੀ ਰੁੱਖੀ ਜੀ?
ਨਹੀਂ ਨਹੀਂ, ਮੈਂ ਠੀਕ ਆ, ਤੁਸੀਂ ਸੁਣਾਓ ਤੁਸੀਂ।
ਤੇ ਇਹਨੂੰ ਨੰਗੇ ਪੈਰੀ ਕਿਉਂ ਲਿਆਂਦਾ ਵਾ?
ਮੈਂ ਹਾਂ ਆਵੇ ਪਰਸ ਚ ਪਾਏ ਸੈਂਡਲ ਨੇ ਲਾ ਲਏ ਸੀ, ਬਹਿ ਜਾਓ।
ਆ ਜਾ ਉਧਰ ਚੱਲੀਏ। ਚੱਲ ਆ, ਨੀ ਵੇਖਾਂ ਆਉਂਦਿਆਂ ਡਿਆ। ਇਹਨੂੰ ਰਹਿਣ ਦੇ ਇੱਥੇ ਹੀ ਫੁੱਲ ਫੁੱਲ।
ਚੱਲ ਆ ਜਾਓ। ਨਹੀਂ ਖਲਾਰਾ ਨਾ ਪਾ ਦੇ ਕੋਈ।
ਖਲਾਰਾ ਇਹਨੇ ਕੀ ਪਾਉਣਾ ਵਾ? ਚੱਲ ਆ ਜਾ ਇੱਥੇ।
ਆ ਮੈਂ ਚੁੱਕਾ ਕੋਈ ਨਹੀਂ ਆ। ਹਾਏ
ਬਹਿ ਜਾਓ। ਬੜਾ ਖਲਾਰਾ ਪਾਇਆ ਲੀੜਿਆਂ ਦਾ ਅੱਜ।
ਥੱਕ ਨਹੀਂ, ਉਹ ਡਈ ਪਾਥੀਆਂ ਨੂੰ ਕਹਿਣ ਡਈ ਸੀ, ਉਹ ਹੁਣ ਥੱਕ ਥੱਕ ਕੇ ਕੀ ਕਰਾਂ। ਆ ਜਾ। ਹੋਰ ਸੁਣਾ, ਉੱਥੇ ਸਾਰੇ ਠੀਕ ਠਾਕ ਵਾ?
ਸਾਰੇ ਵਧੀਆ। ਕਾਹਦਾ ਖੱਪ ਖਾਨਾ ਪਾਇਆ ਅੱਜ ਇਹਨੇ?
ਨੀ ਕੋਹ ਨਾ ਪੁੱਛ, ਜਦੋਂ ਟਲਦੀ ਨਹੀਂ ਆ ਤੇ ਕੀ ਕਰਾਂ ਫਿਰ। ਨਾ ਇਹ ਕਿਸੇ ਵੱਲ ਚ ਹੀ ਆਉਂਦੀ, ਨਾ ਇਹ ਕਿਸੇ ਦੀ ਸੁਣਦੀ ਮੰਨਦੀ। ਤੇ ਭੈਣ ਇਹਦੀ ਨੂੰ ਮੈਂ ਸੱਦਿਆ ਸੀ, ਉਹ ਜਿਹੜੀ ਇੱਧਰ ਅੰਮ੍ਰਿਤਸਰ ਵਾਲੀ ਆ।
ਅੱਛਾ, ਵੱਡੀ।
ਵੱਡੀ
ਹੂੰ ਹੂੰ
ਸਿਆਣੀ ਆ, ਬਥੇਰਾ ਉਹਨੇ ਸਮਝਾਇਆ ਵਾ ਗੱਲਾਂ ਗੱਲਾਂ 'ਚ, ਪਰ ਜਾਂਦੀ ਜਾਂਦੀ ਉਹ ਇਹਦੇ ਲੱਗਦੀ ਕੰਨਾਂ 'ਚ ਫੂਕ ਮਾਰ ਗਈ ਆ।
ਹੂੰ
ਤੇ ਤੈਨੂੰ ਪਤਾ ਹੀ ਆ ਮਿਰਚਾਂ ਤੈਨੂੰ ਲੱਗਦੀਆਂ ਜਿਹੜੇ ਕੋਈ ਸੱਚੀ ਗੱਲ ਕਵੇ ਤੇ।
ਹੂੰ
ਤੇ ਉਹ ਹੁਣ ਮੇਰੇ ਨਾਲ ਡਈ ਆ ਜੰਗ ਲਾਉਣ। ਜੰਗ ਲਾਉਣ ਵਾਲਾ ਚਾਹੀਦਾ ਇਹਨੂੰ ਕੋਈ ਗਾੜੀ। ਇਹ ਤਾਂ ਭਾਵੇਂ ਰੋ ਇਧਰੋਂ ਹੁਣ ਮੇਰੇ ਨਾਲ ਤਾਂ ਠਾਂ ਹੋ ਕੇ ਤੇ ਫਿਰ ਇੱਧਰ ਚਲ ਗਈ ਆ, ਪਤਾ ਨਹੀਂ ਇੱਧਰ ਕਿੱਧਰ ਨੂੰ ਗਈ ਆ।
ਹੁਣ ਕਿੱਥੇ ਆ?
ਉਹ ਤੇ ਕੀ ਆ ਖੱਪ ਖਪਾ ਜਿਹੜਾ ਵਾ ਘਰ ਕਲਾ ਕਲੰਦਰ ਵਸੇ ਤੇ ਘਲਿਓ ਘਰਿਓ ਪਾਣੀ ਨੱਸੇ ਘੜਿਓ ਕਿ ਕੀ ਕਹੀਦਾ ਈ ਉਹ।
ਨਹੀਂ ਤੇ ਹੁਣ ਤੇ ਮੈਂ ਵੀ ਘਰੋਂ ਨਿਕਲ ਗਈ ਆ ਤੇ ਇਹਦਾ ਹਜੇ ਵੀ ਨੀ ਰੌਲਾ ਰੱਪਾ ਮੁੱਕਦਾ।
ਉਹੋ ਹੀ ਸਾਬਾ, ਉਹੋ ਹੀ ਉਹਦਾ ਭਾਰਾ ਵਾ, ਕੀ ਕਰਾਂ।
ਹੁਣ ਇਹਨੂੰ ਕਾਹਦੀ ਪੀੜ ਆ?
ਜਿਹੜੇ ਹੀ ਉਹ ਵੀ ਹੁਣ ਮੈਂ ਪਲਸਤਰ ਕਰਾ ਲਏ, ਮੈਂ ਦੀਪ ਮੈਨੂੰ ਹਿੱਸਾ ਦਵੇ ਤੇ ਫੇਰ ਇੱਥੇ ਬਵੇ। ਲੜਾਈ ਹੁਣ ਇਸ ਗੱਲ ਦੀ, ਜੇ ਮੈਂ ਮਾੜੇ ਜਿਹਾ ਫਿਰ ਬੋਲੀ ਆ, ਮੈਂ ਕਿਹਾ ਵੀ ਹਿੱਸਾ ਤੈਨੂੰ ਕਾਹਦਾ ਦੇਣਾ ਜੇ ਤੂੰ ਹਾਂ ਗੱਲ ਕਰਦੀ, ਬਿਲਕੁਲ ਨਹੀਂ ਦੇਣਾ। ਤੇ ਉਹਨੇ ਆਉਣਾ ਇੱਥੇ ਤੇ ਰਹਿਣਾ ਵੀ ਇੱਥੇ ਹੀ ਆ।
ਨਹੀਂ ਤੇ ਇਹਨੇ ਮੈਨੂੰ ਪੁੱਛਿਆ ਸੀ, ਸਲਾਹ ਨਾ ਮੇਰੇ ਨਾਲ ਮਿਸਤਰੀ ਲਾਈ ਵੀ ਮੈਂ ਇਹਨੂੰ ਹਿੱਸਾ ਦੇਵਾਂ, ਤੇ ਮੇਰਾ ਪਹਿਲੀ 'ਚ ਹਿੱਸਾ ਨਹੀਂ ਆ, ਮੈਂ ਇਹਨਾਂ ਕੋਲੋਂ ਕੀ ਲੈਣ ਡਈ ਆ?
ਤੇ ਹੁਣ ਫਿਰ ਦਿਮਾਗ ਇਹੋ ਹੀ ਆ ਨਾ, ਹੁਣ ਕਿੰਨਿਆਂ ਨੂੰ ਇਹਦੀ ਭਰਜਾਈ ਨੂੰ ਕਈ ਕੁਛ ਕਿਹਨੂੰ ਸੱਦਿਆ, ਕਿੰਨਿਆਂ ਸਮਝਾਇਆ, ਪ੍ਰੀਤ ਦੇ ਤੇ ਓਦਾਂ ਗੱਲ ਪੈ ਗਈ ਐ। ਜੇ ਭੈਣ ਵਾ ਤੇ ਹੁਣ ਚੱਲ ਮੈਂ ਤੇ ਬੜੀ ਸਿਆਣੀ ਸਮਝੀ, ਹੁਣ ਭੈਣਾਂ ਤੇ ਭੈਣਾਂ ਹੀ ਹੁੰਦੀਆਂ ਵਾ, ਜੋ ਮਰਜ਼ੀ ਹੋ ਜੇ।
ਆਹੋ, ਉਹਨੇ ਵੀ ਉਹਦੀ ਗੱਲ ਹੀ ਕਰਨੀ ਆ।
ਉਹ ਭੈਣਾਂ ਕਰ ਗਈ ਹੁਣ ਇਹਦੇ ਨਾਲ। ਤੇ
ਮੰਮੀ ਜੇ ਬਹੁਤੀ ਤਾਂ ਤਾਂ ਜਾਂਦੀ ਆ ਤੇ ਕੋਈ ਗੱਲ ਨਹੀਂ, ਮੈਂ ਆਈ ਆ, ਮੈਂ ਗੱਲ ਕਰਕੇ ਜਾਂਦੀ ਆ ਵੀ ਮੈਂ ਇਹਨਾਂ ਕੋਲ ਜ਼ਮੀਨ ਚੋਂ ਕੀ ਲੈਣ ਡਈ ਹਾਂ। ਮੈਨੂੰ ਵੀ ਛੇ ਮਹੀਨੇ ਠੇਕਾ ਦੇ ਦਿਆ ਕਰਨ ਜਿੰਨਾ ਮੇਰਾ ਬਣਦਾ, ਕੋਈ ਨਹੀਂ ਕੱਟ ਲਵੇ ਪਹਿਲਾਂ ਜਿਹੜੇ ਇਹਦੇ ਬਣਦੇ ਆ, ਮੁੜ ਕੇ ਮੈਨੂੰ ਦੇਣਾ ਸ਼ੁਰੂ ਕਰ ਦੇਵੇ। ਮੈਂ ਤਾਂ ਇਹਨਾਂ ਕੋਲ ਮੰਗਿਆ ਹੀ ਕੱਖ ਨਹੀਂ ਆ, ਮੈਂ ਕਿਹਾ ਚੱਲ ਮੇਰੇ ਘਰ ਦੀ ਗੱਲ ਆ, ਮੈਂ ਕੀ ਬਾਹਰ ਕਰਨੀ ਆ, ਤੇ ਜੇ ਇਦਾਂ ਕਰਦੀ ਆ ਤੇ ਫਿਰ ਇਦਾਂ ਹੀ ਸਹੀ।
ਵੇਖ ਪੁੱਤ, ਮੈਂ ਤੇ ਆਖਿਆ ਸੀ ਵੀ ਚੱਲ ਰਲ ਕੇ ਰ- ਰਹੂਗੀ ਤੇਰੇ ਨਾਲ ਤੇ ਤੂੰ ਵੀ ਉਹਦੇ ਨਾਲ ਰਲ ਕੇ ਰਹੇਂਗੀ, ਤੇ ਪਰ ਇਹਨੇ ਤੇ ਕੋਈ ਰ- ਛੱਡੀ ਨਹੀਂ ਗੱਲ। ਤੇ ਕੀ ਹੁਣ ਫਿਰ ਉਹ ਵਿੱਚ ਤੇ ਫਿਰ ਤੇ ਪਾਪੋ ਆਪਣਾ ਪੁੱਤ ਕਰਨਾ ਹੀ ਪੈਣਾ ਤੁਹਾਨੂੰ। ਇਹਨੇ ਨਹੀਂ ਓਦਾਂ ਰੋਖ ਆਉਣਾ, ਜੇ ਕਹੋਗੇ ਨਾ ਵੀ ਰੋਖ ਏਦਾਂ ਆ ਜਾਊਗੀ ਗੱਲਾਂ ਬਾਤਾਂ ਨੂੰ।
ਆਹੋ
ਹੁਣ ਸਾਰੇ ਭੈਣ ਭਰਾ ਸੱਦੇ ਆ, ਪਰ ਇਹ ਨਹੀਂ ਉਹ ਮੰਨਦੀ। ਖਾ ਲਾ ਖਾ ਲਾ ਮੇਰਾ ਪੁੱਤ।
ਨਹੀਂ ਮੰਨਦੀ ਤੇ ਕੋਈ ਨਹੀਂ, ਮਨਾ ਲਾਂਗੇ ਫਿਰ ਇਹਨੂੰ, ਇਦਾਂ ਨਹੀਂ ਤੇ ਫਿਰ ਦੂਈ- ਸਿੱਧੀ ਉਂਗਲ ਨਾਲ ਨਹੀਂ ਤੇ ਫਿਰ ਟੇਢੀ ਨਾ ਸਹੀ।
ਹੈ ਹੋ ਗੱਲੋਂ ਤੇ ਫਿਰ ਮੈਂ ਤੇ ਆਖਿਆ, ਮੈਂ ਕਿਹਾ ਨਹੀਂ ਉਹ ਹਿੱਸਾ ਦੇਣਾ, ਭੁੜਕੀ ਵੀ ਤਾਂ ਨਾ ਚੱਲ ਗਈ ਬਾਹਰ ਫਿਰ।
ਭੁੜਕਣ ਦੇ ਕਿੰਨਾ ਕੁ ਭੁੜਕਦੀ ਮੈਂ ਵੀ ਵੇਖ ਲੈਨੀ ਆ।
ਉਂਗਲਾਂ ਬੜੀਆਂ ਵਿਖਾਉਂਦੀ ਆ ਤੇ ਕਈ ਕੁਛ ਜੀਭ ਵੜ ਦੂੰ ਉਹ ਕਰ ਦੂੰ। ਭੈਣਾ ਇਹਨੂੰ ਤਾਂ ਸ਼ਰਮ ਵੀ ਨਹੀਂ ਆਉਂਦੀ ਬੋਲਣ ਲੱਗਿਆ ਕਿਤੇ।
ਬੋਲਣ ਦੀ ਜਾਚ ਆ, ਹੋਰ ਅਕਲ ਵੀ ਕਾਹਦੀ ਆ, ਇੱਕ ਬੋਲਣ ਦੀ ਆ।
ਹੈਂ
ਅਸੀਂ ਨਹੀਂ ਬੋਲਦੇ, ਸਾਨੂੰ ਨਹੀਂ ਸਾਡੇ ਸੰਸਕਾਰ ਬੋਲਣ ਦਿੰਦੇ, ਕੀ ਕਰੀਏ।
ਬੋਲਣਾ ਪੁੱਤ ਤਰੀਕੇ ਤਰੀਕੇ ਦਾ ਹੁੰਦਾ ਵਾ, ਇਹ ਥੋੜਾ ਵਾ ਵੀ ਇਦਾਂ ਬੋਲਣਾ ਵਾ। ਇਹਨੂੰ ਤੇ ਕਿਤੇ ਮਾਸਾ ਹੈ ਹੀ ਨਹੀਂ ਕਿਤੇ, ਨਾ ਇਹ ਕਿਸੇ ਕੋਲ ਡਰਦੀ, ਨਾ ਕਿਸੇ ਦੀ ਮੰਨਦੀ, ਨਾ ਸੁਣਦੀ। ਕੀ ਪਤਾ ਕੀ ਇਹਦੇ ਦਿਮਾਗ 'ਚ ਭਰਿਆ ਵਾ ਇਹਦੇ 'ਚ।
ਚੱਲ ਕੋਈ ਨਹੀਂ, ਛੱਡੋ ਤੁਸੀਂ।
ਸਾਰੀਆਂ ਗੱਲਾਂ ਛੱਡ, ਇਹ ਤੇ ਕੁੱਤੀ ਚੀਕਾ ਇਦਾਂ ਹੀ ਰਹਿਣਾ। ਕੁੜੀ ਦਾ ਸਿੰਮੂ ਦਾ ਸੁਣਾ ਕਿੱਦਾਂ ਵਾ?
ਠੀਕ ਹੈ ਸਿੰਮੂ ਵਧੀਆ ਵਾ, ਗਈ ਸੀ ਸਕੂਲ।
ਨਾਨੀ ਇਹਦੀ ਮ- ਪ- ਇਹਦੀ ਮਾਮੀ?
ਨਾਨੀ ਠੀਕ ਆ, ਮਾਮੀ ਤੇ ਗਈ ਸੀ, ਭਰਾ ਆਇਆ ਸੀ ਨਾਲ ਹੀ ਲੈ ਗਿਆ। ਆਂਦੀ ਮੈਂ ਦੋ ਕੁ ਦਿਨ ਰਹਿਣਾ ਵਾ।
ਹੂੰ।
ਤੇ ਪਾਪਾ ਹੀ ਉਹਨਾਂ ਨੇ ਆ ਰੁਪਈਆ ਵੀਹ ਹਜ਼ਾਰ ਰੱਖਿਆ ਸੀ ਤੇ ਮੈਨੂੰ ਆਂਦੇ ਸੀ ਗਈ ਆ ਤੇ ਮਗਰੋਂ ਮਗਰੋਂ ਜਾ ਆਪਣੀ ਕਾਪੀ ਤੇ ਜਮ੍ਹਾਂ ਕਰਾ ਆ, ਕੁੜੀਆਂ ਦੇ ਕੰਮ ਆਊਗਾ।
ਅੱਛਾ। ਹੂੰ। ਹੂੰ।
ਮੈਂ ਤੇ ਬਥੇਰਾ ਆਖਿਆ ਸੀ, ਮੈਂ ਕਿਹਾ ਚੱਲ ਤੁਹਾਡੇ ਕੋਲ ਪਏ ਹੀ ਆ ਕੋਈ ਨਹੀਂ, ਪਰ ਉਹ ਆਂਦੇ ਨਹੀਂ, ਜਿਹੜੀ ਚੀਜ਼ ਤੈਨੂੰ ਦੇਤੀ ਉਹ ਤੇਰੀ ਹੈ, ਜਿਹੜੀ ਸਾਡੇ ਕੋਲ ਉਹਦਾ ਕੋਈ ਮਾਈ ਬਾਪ ਨਹੀਂ ਉਹ।
ਨਹੀਂ ਉਹ ਤਾਂ ਫਿਰ ਹੈ ਹੀ ਆ।
ਫਿਰ ਤਾਂ ਹੀ ਮੈਂ ਹੁਣ ਆਈ ਆ ਕਿ ਮੈਂ ਕਿਹਾ ਚੱਲ ਸਿੰਮੂ ਸਕੂਲ ਗਈ ਸੀ ਤੇ ਇਹਨੂੰ ਫਿਰ ਮੈਂ ਨਾਲ ਲੈ ਆਈ, ਮੈਂ ਕਿਹਾ ਮੰਮੀ ਚੱਲ ਸਿੰਮੂ ਰਹਿ ਲੈਣਾ ਕੋਈ ਨਹੀਂ।
ਓਦਾਂ ਵੀ ਮੈਂ ਤੈਨੂੰ ਫੋਨ ਕਰਾਉਣਾ ਸੀ ਪ੍ਰੀਤ ਕੋਲੋਂ ਵੀ ਮੈਨੂੰ ਮਿਲ ਜਾਣ ਕੇ, ਮੇਰਾ ਬੜਾ ਦਿਲ ਕਰਦਾ ਮਿਲਣ ਨੂੰ। ਤੇ ਚੱਲ ਇਹ
ਕੀ ਕਰਨਾ ਵਾ ਮੰਮੀ, ਮੈਂ ਤੇ ਆਪ ਫਸੀ ਪਈ, ਨਾ ਉੱਧਰ ਜੋਗੀ ਨਾ ਇੱਧਰ ਜੋਗੀ।
ਆਏ ਤੇ ਹੁਣ ਤੂੰ ਪੈਸੇ ਜਮ੍ਹਾਂ ਕਰਾਉਣੇ ਆ ਤੇ ਰਹੀ ਦਿਹਾੜੀ ਹੁਣ ਉਸੇ ਵੇਲੇ ਨਾ ਚੱਲ ਜੀ।
ਨਹੀਂ ਨਹੀਂ ਮੈਂ ਰਹਿਣਾ ਵਾ, ਇੰਨੀ ਆ ਜਿਹੜੇ ਸਿੰਮੂ ਦਾ ਖਾਤਾ ਖੁੱਲ ਗਿਆ ਆ ਫਿਰ ਖੁਲਾ ਲੈਣਾ ਵਾ, ਜੇ ਨਾ ਖੁੱਲਿਆ ਫਿਰ ਮੈਂ ਆਪਣੇ ਵਾਲੀ ਕਾਪੀ ਤੇ ਕਰਾ ਲੈਣੇ ਆ ਤੇ ਤੁਹਾਨੂੰ ਕਾਪੀਆਂ ਫੜਾ ਜੂੰਗੀ, ਘਰੇ ਨਹੀਂ ਖੜਨੀਆਂ ਤੇ ਤੁਸੀਂ ਰੱਖ ਲਿਓ ਸਾਂਭ ਕੇ।
ਹੂੰ। ਅੱਛਾ। ਅੱਛਾ।
ਪਤਾ ਉੱਥੇ ਵੀ ਜੇ ਉਹਨੇ ਵੇਖ ਲਈਆਂ ਆ, ਉਹ ਵੀ ਬਥੇਰੀ ਛੰਡਾਲ ਆ, ਉਹਨੇ ਵੀ ਕਹਿਣਾ ਵੀ ਆਉਂਦੇ ਕਿੱਥੋਂ ਆ ਤੇ ਜਾਂਦੇ ਕਿੱਧਰ ਨੂੰ ਆ। ਤੇ ਚੱਲ ਜਿਹੜੀ ਚੀਜ਼ ਉਹਲੇ ਛਿਪੇ ਰਹੂਗੀ ਚੰਗੀ ਆ, ਮੇਰੀਆਂ ਧੀਆਂ ਦਾ ਕੁਝ ਬਣ ਜਾਊਗਾ।
ਆਹੋ ਕੇ
ਨਾ ਰਾਜੇ ਏਦਾਂ ਨਾ ਕਰ ਪੁੱਤ, ਜਾਂ ਖੇਡ ਲਾ।
ਨਹੀਂ ਉਹ ਤੇ ਹੈ ਹੀ ਆ। ਤੇ ਹੁਣ ਤੂੰ ਰੋਟੀ ਖਾਣੀ ਆ ਕਿ ਚਾਹ ਪੀਣੀ, ਉਹ ਦੱਸ ਮੈਨੂੰ ਪਹਿਲਾਂ।
ਨਹੀਂ ਮੈਂ ਚਾਹ ਹੀ ਪੀਣੀ, ਰੋਟੀ ਮੈਂ ਖਾ ਕੇ ਆਈ।
ਅੱਛਾ ਹੁਣ ਬਣਾਵਾਂ ਚਾਹ ਪਹਿਲਾਂ? ਦੁੱਧ ਕਾ
ਨਹੀਂ ਕੋਈ ਨਹੀਂ, ਬਹਿ ਜਾਓ ਤੁਸੀਂ। ਹੈਂ
ਨਹੀਂ ਨਾਨੀ ਦਾ ਕੀ ਹਾਲ ਵਾ? ਦੀਦੀ ਕਿੱਥੇ? ਦੀਦੀ ਆਪਣੀ ਵੱਡੀ ਸਕੂਲੇ ਗਈ ਆ? ਹੈਂ?
ਤੂੰ ਨੀ ਸਕੂਲ ਜਾਣਾ? ਇਹਨੂੰ ਪੁੱਛੋ। ਮੇਰਾ ਇਰਾਦਾ ਇਹਨੂੰ ਸਕੂਲ ਪਾ ਦਾਂ।
ਚੱਲ ਛੱਡ ਕੇ ਆਵਾਂ। ਪਾ ਦੇ ਤੇ ਮੈਂ ਨਹੀਂ ਚੰਗਾ ਹੀ ਆ, ਆਰੇ ਲੱਗੇ ਰਿਹਾ ਕਰੂਗੀ। ਤੇ ਤੂੰ ਆਉਂਦੀ ਸਵਾਈ ਉੱਥੇ ਕਿ ਕਿੱਦਾਂ ਵਾ?
ਏਦਾਂ ਟਾਈਮ ਪਾਸ ਹੋਣ ਡਿਆ ਮਾੜਾ ਮੋਟਾ।
ਤੇ ਜੇ ਆਉਂਦੀ ਹੁੰਦੀ ਤਾਂ ਸਵਾਈ ਤੂੰ ਕਰ ਲਿਆ ਕਰ।
ਨਹੀਂ ਸਵਾਈ ਤਾਂ ਕਰਨੀ ਆ, ਸਵਾਈ ਮੈਂ ਅੱਗੇ ਕਦੋਂ ਛੱਡੀ ਆ, ਸਵਾਈ ਨਹੀਂ ਛੱਡਦੀ ਮੈਂ।
ਹੈਂ? ਨਹੀਂ ਚੱਲ ਇਹ ਵਾ ਵੀ ਜੇ ਕੋਈ ਸੂਟ ਆਵੇ ਤੇ ਸੀ ਕੇ ਤੇ ਚੱਲ ਤੂੰ ਅ- ਆਪਣਾ ਟਾਈਮ ਪਾਸ ਕਰਨਾ ਵਾ।
ਹੋਰ।
ਹਾਂ ਹਾਂ।